ਸਾਡੇ ਪੰਜਾਬੀ ਪਤਾ ਨਹੀਂ ਇਹ ਕਿਹ ਕਿਸ ਚੀਜ਼ ਨੂੰ ਖਾ ਕੇ ਤੇ ਸੋਚਦੇ ਆ, ਜਾਂ ਉਹ ਜਿੱਥੋਂ ਦਾ Kejriwal ਹੈਗਾ ਉੱਥੇ ਉਹਨੂੰ ਕੋਈ ਵੋਟ ਨਹੀਂ ਪਾਉਂਦਾ, ਉਹਨੂੰ ਚੰਗੀ ਤਰ੍ਹਾਂ ਜਾਣਦੇ ਆ। ਸਾਡੇ ਨੇਰੀ ਚਲਾ ਦਿੰਦੇ ਆ ਜਦੋਂ ਵੋਟਾਂ ਪਾਉਂਦੇ ਆ। ਠੀਕ ਹੈ, ਤੁਹਾਨੂੰ bhagwant mann ਚੰਗਾ ਲੱਗਾ, ਉਹਨੇ ਵੀ ਚੁਟਕਲੇ ਤੁਸੀਂ ਸੁਣ ਲਏ ਜੇ, ਹੁਣ ਚੁਟਕਲਿਆਂ ਨਾਲ ਢਿੱਡ ਨਹੀਂ ਭਰਨਾ ਤੁਹਾਡਾ।
ਫਰਕ ਨਹੀਂ ਪੈਂਦਾ ਕਿ aam aadmi party ਤੇ ਕਾਂਗਰਸ ਦਾ ਗੱਠਜੋੜ ਨਹੀਂ ਹੋਇਆ ਜਾਂ ਸਿਰੇ ਨਹੀਂ ਚੜਿਆ, ਇਹਦੇ ਨਾਲ ਬੀਜੇਪੀ ਨੂੰ ਫਰਕ ਨਹੀਂ ਪੈਂਦਾ?
ਪੰਜਾਬ 'ਚ ਕੀ ਪਿਆ ਸੀ? ਚੰਗਾ ਹੀ ਹੋਇਆ। ਕੱਲ੍ਹ ਦਾ ਦਿਨ ਰਹਿ ਗਿਆ, ਇਕਾਹਠ ਸੀਟਾਂ ਦੇ ਅਜੇ ਬੰਦੇ ਨਹੀਂ ਲੱਭੇ ਉਹਨਾਂ ਨੂੰ, ਤੇ ਜੇ ਨੱਬੇ ਬੰਦੇ ਲੱਭ ਜਾਣ ਮੈਂ ਕਹਿੰਦਾ ਉਹਨਾਂ ਦੀ ਕਾਮਯਾਬੀ ਹੈ, ਜਿੱਤਣ ਜਿੱਤਣ ਦੀ ਬਾਅਦ ਦੀ ਗੱਲ।
ਆਮ ਆਦਮੀ ਪਾਰਟੀ ਦੀ।
ਬਿਲਕੁਲ, ਜੇ ਨੱਬੇ ਉਹਨਾਂ ਨੂੰ ਬੰਦੇ ਮਿਲ ਜਾਣ ਖੜੇ ਹੋਣ ਲਈ, ਮੈਂ ਤੇ ਉਹਨਾਂ ਨੂੰ ਉਹੀ ਉਹੀ ਉਹਨਾਂ ਦੀ ਵੱਡੀ ਕਾਮਯਾਬੀ ਮੰਨੂਗਾ। ਜੁਗੀ
sandeep pathak ਤਾਂ ਬੜੀ ਬੜਕ ਨਾਲ ਕਹਿ ਰਹੇ ਸੀ ਕਾਂਗਰਸ ਨੂੰ, ਕਹਿੰਦੇ ਸਾਨੂੰ ਕਮਜ਼ੋਰ ਨਾ ਸਮਝਿਓ, ਗਲਤੀ ਖਾਓਗੇ ਕਾ ਬਾਅਦ ਚ ਪਛਤਾਓਗੇ।
ਜੋ ਗਰਜਤੇ ਆ ਉਹ ਬਰਸਤੇ ਨਹੀਂ। ਢੱਠੇ ਨੂੰ ਗਏ ਨੇ ਪੁੱਛਿਆ ਤੂੰ ਬੜਕ ਕੇ ਮਾਰਦਾ? ਕਹਿੰਦਾ ਸਾਂਢ ਆ। ਕਹਿੰਦਾ ਮੋਕਾਂ ਕੇ ਮਾਰਦਾ? ਕਹਿੰਦਾ ਗਊ ਦਾ ਜਾਇਆ ਵੀ ਤਾਂ ਹੈ। ਧਾਰ ਦੂਰ ਇਹਨਾਂ ਦਾ ਕੁਝ ਨਹੀਂ ਹੈ। ਪਿਛਲੇ ਅੰਕੜੇ ਦੇਖ ਲਓ, ਕਿਤੇ ਪੁਆਇੰਟ ਪੰਜ ਪਰਸੈਂਟ, ਅੱਧਾ ਪਰਸੈਂਟ, ਕਿਤੇ ਕਿਤੇ ਇੱਕ ਵਾਰੀ ਤੇ ਨੋਟਾਂ ਤੋਂ ਵੀ ਥੱਲੇ ਇਹਨਾਂ ਨੂੰ ਵੋਟਾਂ ਪਈਆਂ। aam aadmi party ਦਾ ਵੀ ਦਿੱਲੀ ਦੇ ਵਿੱਚ ਦੇਖੋ ਕਿੰਨੇ ਪੰਜਾਬੀ ਹੈਗੇ ਆ, ਕਿੰਨੇ ਸਿੱਖ ਵੀ ਉੱਥੇ ਹੈਗੇ ਆ, ਕਿੰਨਿਆਂ ਨੂੰ ਉਹਨਾਂ ਨੇ ਮਿਨਿਸਟਰ ਬਣਾਇਆ ਉੱਥੇ। aam aadmi party ਦਾ ਵੀ ਦਿੱਲੀ ਦੇ ਵਿੱਚ ਦੇਖੋ ਕਿੰਨੇ ਪੰਜਾਬੀ ਹੈਗੇ ਆ, ਕਿੰਨੇ ਸਿੱਖ ਵੀ ਉੱਥੇ ਹੈਗੇ ਆ, ਕਿੰਨਿਆਂ ਨੂੰ ਉਹਨਾਂ ਨੇ ਮਿਨਿਸਟਰ ਬਣਾਇਆ ਉੱਥੇ?
ਜੀ ਇੱਕ ਵੀ ਨਹੀਂ।
ਫਿਰ ਇਸ ਲਈ ਜਦੋਂ ਇਹਨਾਂ ਦੀ ਅਸਲੀਅਤ ਜਦੋਂ ਦੇਖੋਗੇ ਨਾ, ਜਦੋਂ ਪਾਵਰ ਦੀ ਸ਼ੇਅਰਿੰਗ, ਉਹ ਤੇ ਲਲਕਾਰ ਕੇ ਕਹਿੰਦੇ ਸਾਨੂੰ ਮੁਸਲਮਾਨਾਂ ਦੀਆਂ ਵੋਟਾਂ ਦੀ ਲੋੜ ਨਹੀਂ ਹੈਗੀ, ਕਹਿੰਦੇ ਕਿ ਨਹੀਂ ਬੀਜੇਪੀ ਵਾਲੇ?
ਗਾਲਾਂ ਵੀ ਕੱਢੀਆਂ ਗਈਆਂ।
ਗਾਲਾਂ ਕੀ ਛੱਡੋ, ਮਾਰਦੇ ਆ ਸ਼ਰੇਆਮ, ਬੇਇੱਜ਼ਤ ਕਰਦੇ ਆ। ਕਹਿੰਦੇ ਕਿ ਤੁਸੀਂ ਕਹੋ ਭਾਰਤ ਮਾਤਾ ਦੀ ਜੈ, ਉਹ ਕਹਿੰਦੇ ਸਾਡੇ 'ਚ ਬੁੱਤ ਪੂਜਾ ਹੈ ਨਹੀਂ, ਤੇ ਇਹ ਕਿਸੇ ਦੇ ਧਰਮ ਤੇ ਹਮਲਾ ਹੈ ਕਿ ਨਹੀਂ ਹੈ? ਤੁਸੀਂ ਉਹਨਾਂ ਤੋਂ ਜਨ ਗਣ ਮਨ ਜਾਂ ਕਿਸ ਤਰੀਕੇ ਦਾ ਨੈਸ਼ਨਲ ਐਂਥਮ ਜਾਂ ਹੋਰ ਕਈ ਕੁਝ ਜੋ ਵੀ ਤੁਹਾਨੂੰ ਆਪਣੇ ਸਿੰਬਲ ਲੱਗਦੇ ਆ ਉਹਨਾਂ ਤੇ ਇੰਪੋਜ਼ ਕਰਦੇ ਆ, ਜਿਹੜੇ ਉਹਨਾਂ ਨੂੰ ਪੀੜਾ ਦਿੰਦੇ ਆ। ਤੁਸੀਂ ਇਹ ਰੋਜ਼ ਵੀਡੀਓ ਦੇਖਦੇ ਆ, ਜਾ ਕੇ ਬੁਲਾ ਕੇ ਵੀ ਜਿਹੜੀ ਮੌਬ ਜਿਹੜੀ ਆ ਪੁਲਿਸਿੰਗ ਹੋ ਰਹੀ ਆ, ਲੋਕ ਪੁਲਿਸਿੰਗ ਕਰ ਰਹੇ। ਤੂੰ ਕੌਣ ਆ? ਆਪਣਾ ਆਧਾਰ ਕਾਰਡ ਦਿਖਾ। ਤੁਸੀਂ ਕੋਵਿਡ ਦੇ ਦਿਨਾਂ 'ਚ ਦੇਖਿਆ ਨਹੀਂ ਸੀ? ਹਾਂ, ਤੂੰ ਕੌਣ ਹੈ? ਤੂੰ ਇੱਥੇ ਜਾ, ਮੁੜ ਕੇ ਨਾ ਇੱਥੇ ਵੜੀਂ, ਕਿ ਤੂੰ ਇੱਥੇ ਮੁਸਲਮਾਨ ਆ, ਇੱਥੇ ਕਿਉਂ ਕਰਦਾ? ਇੱਥੇ ਹਿੰਦੂ ਏਰੀਆ ਆ। ਹੱਦ ਹੋ ਗਈ ਯਾਰ, ਇਹ ਦੇਸ਼ ਨਹੀਂ ਹੈ ਉਹਨਾਂ ਦਾ। ਉਹ ਇੱਥੇ ਪੈਦਾ ਹੋਏ ਆ, ਸਦੀਆਂ ਤੋਂ ਪੈਦਾ ਹੋ ਰਹੇ ਆ, ਇੱਥੇ ਦੇ ਪੈਦਾਇਸ਼ ਹੈਗੀ, ਇਸੇ ਧਰਤੀ ਤੇ ਜੰਮੇ ਪਲੇ, ਇੱਥੋਂ ਹੀ ਕਨਵਰਟ ਹੋਏ, ਉਹ ਹਿੰਦੂਆਂ ਚੋਂ ਹੀ ਕਨਵਰਟ ਹੋਏ। ਤੁਹਾਡਾ ਹੀ ਖੂਨ ਆ, ਤੁਹਾਡੀ ਔਲਾਦ ਆ। ਅੱਜ ਮੁਸਲਮਾਨ ਆ, ਕੱਲ੍ਹ ਹਿੰਦੂ ਸੀਗੇ, ਸਿੱਖ ਵੀ ਉੱਥੋਂ ਹੀ ਆਏ ਆ। ਇਸ ਲਈ ਇਸ ਗੱਲ ਦਾ, ਇਸ ਜਦ ਤੱਕ ਤੁਸੀਂ ਆਪਣੀ ਮਾਈਂਡ ਸੈਟ ਨੂੰ, ਜਿਹੜੀ ਬੀਜੇਪੀ ਆ ਇਹ ਨਹੀਂ ਮੰਨ ਕੇ ਚੱਲਦੀ ਕਿ ਜਿਹੜੀ ਸਾਰੇ ਅਲੱਗ-ਅਲੱਗ ਇੱਕ ਮੋਜ਼ੈਕ, ਜਿਸ ਤਰ੍ਹਾਂ ਗੁਲਦਸਤੇ ਵਾਲਾ ਕਲਚਰ ਹੈ ਸਾਡਾ, ਉਸ ਨੂੰ ਤੁਸੀਂ ਨਹੀਂ ਮੰਨ ਕੇ ਚੱਲੋਗੇ, ਜੋ ਕਿ ਸਾਡੇ ਸੰਵਿਧਾਨ 'ਚ ਐਨਸ਼ਰਾਈਨਡ ਹੈ, ਉਹਦੇ ਵਿੱਚ ਦਿੱਤਾ ਹੋਇਆ ਕਿ ਇੰਜ ਹੀ ਚੱਲੂ ਜੇ ਦੇਸ਼ ਨੂੰ ਇਕੱਠਾ ਰੱਖਣਾ, ਦੇਸ਼ ਨੂੰ ਮਜ਼ਬੂਤ ਰੱਖਣਾ। ਜੇ ਤੁਸੀਂ ਲੈ ਕੇ ਇੱਕ ਸਿੱਧਾ ਘੜਾ ਭਖਵੇਂ ਪੇਂਟ ਦਾ ਸਾਰਿਆਂ ਦੇ ਉੱਤੇ ਇਹੋ ਜਿਹਾ ਹੀ ਫੇਰ ਦੇਣਾ, ਉਹ ਇੰਨਾ ਭੱਦਾ ਲੱਗੂਗਾ, ਇੰਨਾ ਜਾਣੀ ਕਿਲਿੰਗ ਲੱਗੂਗਾ ਲੋਕਾਂ ਦੇ ਵਿੱਚ। ਔਰ ਮੈਨੂੰ ਲੱਗਦਾ ਕਿ ਫਿਰ ਉਸ ਉਸ ਹਿਸਾਬ ਨਾਲ ਜਿਹੜੇ ਲੋਕਾਂ ਦੀ ਰੋਸ ਗੁੱਸਾ ਉਹਦੇ ਤੇ ਵਿਰੁੱਧ ਉੱਠਦਾ ਆ, ਭਾਵੇਂ ਉਹ ਘੱਟ ਗਿਣਤੀਆਂ ਹੋਣ ਜਾਂ ਕਿਸੇ ਵੀ ਰੂਪ 'ਚ ਉੱਠੇ, ਉਹਦੀ ਫਿਰ ਜ਼ਿੰਮੇਵਾਰੀ ਤੇ ਬੀਜੇਪੀ ਦੀ ਹੀ ਹੋਊਗੀ।
ਜਿਵੇਂ ਅੱਜ ਦਾ ਸਿਨੈਰੀਓ ਬਣ ਗਿਆ ਜੀ, ਮੈਂ ਇੱਕ ਟਿੱਪਣੀ ਤੁਹਾਡੇ ਤੋਂ ਲੈਣੀ ਹੈ। ਆਪਣੇ ਗੁਆਂਢੀ ਸੂਬੇ ਹਰਿਆਣੇ ਦੀ ਚੋਣ ਦਾ ਜੋ ਮਾਹੌਲ ਬਣਿਆ, ਉਹਦੇ ਵਿੱਚ ਹਰੇਕ ਪਾਰਟੀ ਦੀ ਸਿਆਸਤ ਨੂੰ ਹੁਣ ਤੱਕ ਜਿੰਨੀ ਕੁ ਹੋਈ, ਪਹਿਲਾਂ ਤੇ ਕਈਆਂ ਦੇ ਵਿੱਚ ਗੱਠਜੋੜ ਦੀਆਂ ਗੱਲਾਂ ਚੱਲੀਆਂ, ਨਹੀਂ ਸਿਰੇ ਚੜ੍ਹੀਆਂ, ਹੁਣ ਇਕਲੌਤੇ ਸਿੱਖ ਲੀਡਰ ਨੇ ਤੇ ਆਪਣੀ ਟਿਕਟ ਵੀ ਛੱਡ ਦਿੱਤੀ ਹੈ।
ਮੈਨੂੰ ਉਹਦਾ ਅੰਦਰੋਂ ਨਹੀਂ ਪਤਾ ਕਿ ਕੀ ਗੱਲ ਹੋਈ ਹੈ, ਕਿ ਉਹ ਸਿੱਖ ਕਰਕੇ ਬਦਲੀ ਹੈ ਕਿ ਜਾਂ ਕੋਈ ਹੋਰ ਕਾਰਨ ਆ। ਮੈਂ ਵੀ ਜਿਸ ਤਰ੍ਹਾਂ ਤੁਸੀਂ ਮੀਡੀਆ ਤੇ ਸੁਣਿਆ, ਮੈਂ ਨਿੱਜੀ ਤੌਰ ਤੇ ਨਹੀਂ ਜਾਣਦਾ ਉਹਨਾਂ ਨੂੰ, ਤੇ ਮੈਂ ਵੀ ਉਹੀ ਸੁਣਿਆ ਕਿ ਉਹਨਾਂ ਨੇ ਆਪਣੀ ਟਿਕਟ ਵਾਪਸ ਕਰ ਦਿੱਤੀ ਹੈ। ਇਹ ਗੱਲਾਂ ਤੇ ਹੈ ਹੀ ਹੈ ਨਾ ਫਿਰ ਜਦ ਉੱਥੇ ਸਰਸੇ ਦੇ ਵਿੱਚ ਜਾਂ ਹੋਰ ਫਤਿਹਾਬਾਦ ਜਾਂ ਉਸ ਏਰੀਏ ਦੇ ਵਿੱਚ ਬਹੁਤ ਸਾਰੇ ਪਾਕਿਸਤਾਨ ਤੋਂ ਆ ਕੇ ਪੰਜਾਬੀ ਉੱਥੇ ਬੈਠੇ, ਉਹਨਾਂ ਨੂੰ ਜ਼ਮੀਨਾਂ ਉੱਥੇ ਅਲਾਟ ਹੋਈਆਂ, ਤੇ ਜੇ ਹੁਣ ਉਹਨਾਂ ਦੀ ਨੁਮਾਇੰਦਗੀ ਨਹੀਂ ਕੀਤੀ ਜਾਂਦੀ ਤਾਂ ਫਿਰ ਰਾਹੁਲ ਗਾਂਧੀ ਤੇ ਠੀਕ ਹੀ ਆ। ਫਿਰ ਤੇ ਉਹ ਕਹਿ ਹੀ ਰਿਹਾ ਨਾ ਕਿ ਤੁਸੀਂ ਜਿਹੜੇ ਬੰਦੇ ਜਿਸ ਤਰ੍ਹਾਂ ਆ ਉਹਨਾਂ ਨੂੰ ਦੇਖ ਕੇ ਟਿਕਟਾਂ ਰੱਖੋ। ਤੁਸੀਂ ਔਰਤਾਂ ਦਾ ਵੀ ਤੇਤੀ ਪਰਸੈਂਟ ਰਿਜ਼ਰਵੇਸ਼ਨ ਕਰਦੇ ਕਿ ਨਹੀਂ? ਪਾਰਲੀਮੈਂਟ 'ਚ ਨਹੀਂ ਤੇ ਪੰਚਾਇਤਾਂ 'ਚ ਤੇ ਪੰਜਾਬ 'ਚ ਲਾਗੂ ਹੈ ਨਾ। ਜਦੋਂ ਇਹ ਸਾਰੀਆਂ ਗੱਲਾਂ, ਬਾਕੀ ਗੱਲ ਹੈ, ਇਹੀ ਗੱਲ ਜਿਹੜੀ ਇੱਕ ਦੂਸਰੀ ਗੱਲ ਕੰਬਣੀ ਛੇੜ ਰਹੀ ਹੈ ਲਗਾਤਾਰ ਮੋਦੀ ਨੂੰ ਤੇ ਮੋਦੀ ਦੀ ਸਰਕਾਰ ਨੂੰ ਤੇ ਬੀਜੇਪੀ ਨੂੰ, ਉਹ ਇਹੀ ਹੈ। ਉਹ ਕਹਿੰਦਾ ਮੈਂ ਤੇ ਕਾਸਟ ਸੈਂਸਸ ਕਰਾਉਣਾ। ਜੋ ਕਾਂਸ਼ੀ ਰਾਮ ਕਹਿੰਦਾ ਸੀਗਾ, ਜਿਸਕੀ ਜਿਤਨੀ ਸੰਖਿਆ ਭਾਰੀ ਉਨੀ ਉਹਦੀ ਭਾਗੀਦਾਰੀ, ਉਨੀ ਉਹਦੀ ਹਿੱਸੇਦਾਰੀ। ਵੀ ਜੇ ਤੁਸੀਂ ਨੱਬੇ ਪਰਸੈਂਟ ਆ ਜਿਹੜੇ ਲੋਕ, ਉਹ ਕਹਿੰਦਾ ਮੇਰੇ ਕੋਲ ਅੰਕੜੇ ਹੈਗੇ ਆ, ਉਹ ਆਈ ਏ ਐਸਾਂ ਦੇ ਅਕਸਰ ਅੰਕੜੇ, ਆਈ ਪੀ ਐਸਾਂ ਦੇ ਅੰਕੜੇ, ਜਿੰਨੇ ਵੱਡੇ ਵੱਡੇ ਅਫਸਰ ਆ ਜਾਂ ਵੱਡੇ ਵੱਡੇ ਕਾਰਪੋਰੇਟ ਆ ਉਹਨਾਂ ਦੇ ਅੰਕੜੇ ਲੈ ਕੇ ਤੁਰਿਆ ਫਿਰਦਾ ਤੇ ਉਹ ਤੇ ਢੋਲ ਵਜਾਉਂਦਾ, ਗਲ ਦੇ ਵਿੱਚ ਡੁਗਡੁਗੀ ਵਜਾਉਂਦਾ ਫਿਰਦਾ ਰਾਹੁਲ ਗਾਂਧੀ ਸਾਰੀ ਦੁਨੀਆ 'ਚ, ਵੀ ਇੱਥੇ ਇੱਕ ਵੱਡਾ ਹਿੱਸਾ ਹੈ ਜਿਹਨੂੰ ਵੰਚਿਤ ਕੀਤਾ ਹੋਇਆ ਸੁੱਖ ਸੁਵਿਧਾ ਤੋਂ, ਅਧਿਕਾਰਾਂ ਤੋਂ, ਆਰਥਿਕ ਅਧਿਕਾਰਾਂ ਤੋਂ, ਸਮਾਜਿਕ ਇੱਜ਼ਤ ਮਾਣ ਤੋਂ ਉਹਨੂੰ ਵੰਚਿਤ ਕੀਤਾ ਹੋਇਆ। ਉਹ ਬਾਰ-ਬਾਰ ਇਸ ਗੱਲ ਦਾ ਢੋਲ ਪਿੱਟਦਾ ਕਿ ਮੈਂ ਤੇ ਨੱਬੇ ਪਰਸੈਂਟ ਦੇ ਨਾਲ ਆ, ਕਰ ਲਓ ਜੋ ਤੁਸੀਂ ਕਰਨਾ। ਮੈਨੂੰ ਤਾਂ ਕਈ ਵਾਰੀ ਲੱਗਦਾ ਕਿ ਇਹ ਜ਼ਿਆਦਾ ਮਤਲਬ ਕਾਂਗਰਸ ਦੇ ਵਿੱਚ ਕੋਈ ਇਹੋ ਜਿਹਾ ਰੈਡੀਕਲ ਜੀਨ ਆ ਗਿਆ ਆ ਜਿਹੜਾ ਕਿ ਪਹਿਲਾਂ। ਔਰ ਤੁਸੀਂ ਇੱਕ ਹੋਰ ਗੱਲ ਨੋਟ ਕਰੋ, ਇਹ ਉਹ ਕਾਂਗਰਸ ਨੂੰ ਨੁਮਾਇੰਦਗੀ ਨਹੀਂ ਕਰ ਰਿਹਾ ਜਿਹੜੀ ਕਾਂਗਰਸ ਤੋਂ ਵਾਗਡੋਰ ਬੀਜੇਪੀ ਨੇ ਦੋ ਹਜ਼ਾਰ ਚੌਦਾਂ ਚ ਸੰਭਾਲੀ ਹੈ। ਉਹ ਮੈਨੂੰ ਲੱਗਦਾ ਕਿ ਇੱਕ ਡਿਪਾਰਚਰ ਹੋ ਰਿਹਾ, ਕਿਉਂਕਿ ਜਦੋਂ ਇਹਨੇ ਇਹਨਾਂ ਨੇ ਆਪਣੇ ਹੀ ਬੰਦਿਆਂ ਨੂੰ ਕਿਹਾ ਦੋ ਹਜ਼ਾਰ ਪਹਿਲਾਂ ਦੀਆਂ ਚੋਣਾਂ 'ਚ, ਮੇਰਾ ਖਿਆਲ ਉੱਨੀ ਦੀਆਂ ਚੋਣਾਂ ਉੱਨੀ ਦੀਆਂ ਚੋਣਾਂ 'ਚ ਕਿਹਾ ਉਹ ਚੌਕੀਦਾਰ ਚੋਰ ਹੈ, ਮੇਰੇ ਪਿੱਛੇ ਨਾਰਾ ਮਾਰੋ।
ਹੁਣ ਇਹ ਨਵੇਂ ਕਿਸਮ ਦੀ ਹੈ।
ਉਹਨਾਂ ਨੇ ਕੁਛ ਇਹਨੇ ਨਹੀਂ ਕਿਹਾ ਕਿਹਾ ਉਹ ਕਹਿੰਦਾ ਮੈਂ ਕਾਹਦਾ ਲੀਡਰ ਹਾਂ, ਮੈਂ ਕਾਹਦਾ ਪ੍ਰਧਾਨ ਆ? ਆ ਚੱਕੋ ਆਪਣਾ ਰੈਜ਼ਿਗਨੇਸ਼ਨ। ਮੈਂ ਜਿੱਦਣ ਜਨਤਾ ਮੈਨੂੰ ਮੰਨੂਗੀ, ਮੈਂ ਤੁਹਾਡੀ ਪਾਰਟੀ ਨੂੰ ਵੀ ਨਹੀਂ ਸਮਝਦਾ, ਮੈਨੂੰ ਜਿੱਦਣ ਜਨਤਾ ਲੀਡਰ ਮੰਨੂਗੀ ਉਦਣ ਮੈਂ ਆਪਣੇ ਆਪ ਨੂੰ ਪ੍ਰਧਾਨ ਕਾਂਗਰਸ ਦਾ ਮੰਨੂਗਾ। ਕਰਤਾ ਕਿ ਨਾ? ਫਿਰ ਹੁਣ ਹੁਣ ਜਾ ਕੇ ਉਹਦੇ ਬਗੈਰ ਗੱਲ ਕਰਕੇ ਦੱਸਣ, ਉਹ ਜਿਹੜੇ ਚਾਲੀ ਚਾਲੀ ਕਹਿੰਦੇ ਸੀ, ਅਲੱਗ ਆਵਾਜ਼ਾਂ ਕੱਢਦੇ, ਕਿੱਥੇ ਗਏ ਹੁਣ? ਖੜਨ ਉਹਦੇ ਸਾਹਮਣੇ। ਇਸ ਕਰਕੇ ਜਿਹੜੀ ਜਿਹੜਾ ਰੁਤਬਾ ਜਾਂ ਜਿਹੜਾ ਵਿਚਾਰ ਜਿਹੜੀ ਜਿਹੜੀ ਹੁਣ ਅੱਜ ਪਿਉਂਤੜਾ ਰਾਹੁਲ ਗਾਂਧੀ ਲੈ ਰਿਹਾ, ਉਹਨੇ ਹਾਰਡ ਵੇ ਨਾਲ ਅਰਨ ਕੀਤਾ। ਤੁਸੀਂ ਸੋਚ ਕੇ ਦੱਸੋ, ਕੇਰਲਾ ਤੋਂ ਚੱਲ ਕੇ ਇੱਥੇ ਆਓਗੇ? ਤੁਹਾਨੂੰ ਆਉਣਾ ਪਵੇ, ਤੁਸੀਂ ਦਸ ਵਾਰੀ ਸੋਚੋਗੇ ਯਾਰ ਭੁੱਖੇ ਮਰ ਜਾਂਗੇ। ਠੀਕ ਹੈ, ਉਹਦੇ ਕੋਲ ਸਾਧਨ ਹੈ, ਬਹੁਤ ਹੈ, ਪਰ ਉਹਦੇ ਬਾਵਜੂਦ ਹੀ ਇੱਕ ਇੰਨੇ ਕੰਫਰਟ ਦੇ ਵਿੱਚ ਪੜਿਆ ਪਲਿਆ ਹੋਇਆ ਯੰਗ ਆਦਮੀ ਹੈ ਨਾ, ਉਹ ਪੈਦਲ ਚੱਲ ਕੇ ਆਇਆ, ਲੋਕਾਂ ਨੂੰ ਮਿਲ ਕੇ ਆਇਆ, ਉਹ ਇੱਕ ਨਵੀਂ ਰਾਹ ਦਿਖਾਉਣੀ ਚਾਹੁੰਦਾ। ਹਾਲਾਂਕਿ ਉਹਦੀ ਪਾਰਟੀ ਵਿੱਚ ਬਥੇਰਾ ਉਹੋ ਜਿਹਾ ਕੁਛ ਹੈ ਜਿਹੜਾ ਬੀਜੇਪੀ 'ਚ ਵੀ ਹੈ। ਹੁਣ ਇਹ ਕਿੰਨਾ ਕੁ ਕਰ ਪਾਉਂਦਾ, ਕਿੰਨਾ ਕੁ ਨਹੀਂ ਕਰ ਪਾਉਂਦਾ, ਇਹ ਇਹਦਾ ਇੱਕ ਅਸਲੀ ਇਮਤਿਹਾਨ ਹੋਊਗਾ। ਜਿੱਥੇ ਤੱਕ ਤੁਸੀਂ ਹਰਿਆਣੇ ਦੀ ਗੱਲ ਛੇੜੀ ਹੈਗੀ, ਉੱਥੇ ਇਹਨਾਂ ਦਾ ਭੋਗ ਪੈ ਜਾਣਾ, ਔਰ ਇਹਨਾਂ ਨੇ ਭੋਗ ਕਾਂਗਰਸ ਨੇ ਨਹੀਂ ਪਾਉਣਾ, ਉਹ ਤੇ ਉਹਨਾਂ ਦੇ ਵਿੱਚ ਆਪਸੀ ਬਥੇਰੀਆਂ ਲੜਾਈਆਂ ਰਹਿੰਦੀਆਂ ਆ, ਕਦੀ ਸ਼ੈਲਜਾ ਤੇ ਕਦੀ ਹੋਰ ਤੇ, ਪਰ ਇਹਨਾਂ ਨੇ ਆਪ ਹੀ ਬਥੇਰਾ ਪਾ ਲੈਣਾ। ਕਿਉਂਕਿ ਇਹ ਨਾ ਇੱਕ ਵੈਸੇ ਵੀ ਸਿਧਾਂਤ ਹੀ ਮੰਨ ਲਓ ਤੁਸੀਂ ਕਿ ਜਦੋਂ ਬਹੁਤੀ ਦੇਰ ਰਾਜ ਦੇ ਵਿੱਚ ਰਹਿ ਜਾਂਦੇ ਫਿਰ ਗਾਲਾ ਜਿਹਾ ਪੈਣ ਲੱਗ ਜਾਂਦਾ, ਜਿਵੇਂ ਕੋਈ ਵੀ ਫਲ ਫਰੂਟ ਆ ਉਹ ਫਿਰ ਥੋੜ੍ਹੀ ਦੇਰ ਬਾਅਦ ਗਲ ਗਲਣਾ ਹੀ ਆ ਉਹਨੇ। ਇਹ
ਇਹਦੇ ਨਾਲ ਫਰਕ ਨਹੀਂ ਪੈਂਦਾ ਕਿ aam aadmi party ਤੇ ਕਾਂਗਰਸ ਦਾ ਗੱਠਜੋੜ ਨਹੀਂ ਹੋਇਆ ਜਾਂ ਸਿਰੇ ਨਹੀਂ ਚੜਿਆ, ਇਹਦੇ ਨਾਲ ਬੀਜੇਪੀ ਨੂੰ ਫਰਕ ਨਹੀਂ ਪੈਂਦਾ?
ਪੰਜਾਬ 'ਚ ਕੀ ਪਿਆ ਸੀ? ਚੰਗਾ ਹੀ ਹੋਇਆ। ਉੱਥੇ ਵੀ ਕੋਈ ਨਹੀਂ ਪੈਣਾ, ਉਹ ਐਵੇਂ ਦਮਗਜੇ ਮਾਰਦੇ ਆ। ਜੇ ਉਹਨਾਂ ਨੇ ਇਕਾਹਠ ਸੀਟ, ਕੱਲ੍ਹ ਦਾ ਦਿਨ ਰਹਿ ਗਿਆ, ਇਕਾਹਠ ਸੀਟਾਂ ਦੇ ਅਜੇ ਬੰਦੇ ਨਹੀਂ ਲੱਭੇ ਉਹਨਾਂ ਨੂੰ, ਤੇ ਜੇ ਨੱਬੇ ਬੰਦੇ ਲੱਭ ਜਾਣ, ਮੈਂ ਕਹਿੰਦਾ ਉਹਨਾਂ ਦੀ ਕਾਮਯਾਬੀ ਹੈ, ਜਿੱਤਣ ਜੁੱਤਣ ਦੀ ਬਾਅਦ ਦੀ ਗੱਲ ਹੈ।
ਆਮ ਆਦਮੀ ਪਾਰਟੀ ਦੀ।
ਬਿਲਕੁਲ, ਜੇ ਨੱਬੇ ਉਹਨਾਂ ਨੂੰ ਬੰਦੇ ਮਿਲ ਜਾਣ ਖੜੇ ਹੋਣ ਲਈ, ਮੈਂ ਤੇ ਉਹਨਾਂ ਨੂੰ ਉਹੀ ਉਹੀ ਉਹਨਾਂ ਦੀ ਵੱਡੀ ਕਾਮਯਾਬੀ ਮੰਨੂਗਾ। ਘੱਟੋ ਘੱਟ ਨੱਬੇ ਬੰਦਿਆਂ ਦੀ ਟੀਮ ਤੇ ਹੋ ਜੂਗੀ।
ਪਰ ਸੰਦੀਪ ਪਾਠਕ ਤਾਂ ਬੜੀ ਬੜਕ ਨਾਲ ਕਹਿ ਰਹੇ ਸੀ ਕਾਂਗਰਸ ਨੂੰ, ਕਹਿੰਦੇ ਸਾਨੂੰ ਕਮਜ਼ੋਰ ਨਾ ਸਮਝਿਓ, ਗਲਤੀ ਖਾਓਗੇ ਕਾ ਬਾਅਦ ਚ ਪਛਤਾਓਗੇ।
ਜੋ ਗਰਜਤੇ ਆ ਉਹ ਬਰਸਤੇ ਨਹੀਂ। ਜਿਹੜੇ ਬੜਕਾਂ ਮਾਰਦੇ ਆ, ਢੱਠੇ ਨੂੰ ਕਿਸੇ ਨੇ ਪੁੱਛਿਆ ਤੂੰ ਬੜਕ ਕਿਉਂ ਮਾਰਦਾ? ਕਹਿੰਦਾ ਸਾਂਢ ਆ। ਕਹਿੰਦਾ ਮੋਕਾਂ ਕਿਉਂ ਮਾਰਦਾ? ਕਹਿੰਦਾ ਗਊ ਦਾ ਜਾਇਆ ਵੀ ਤਾਂ ਹੈ। ਇਹਨਾਂ ਦਾ ਕੱਲ੍ਹ ਨੂੰ ਜਦੋਂ ਉਹਨਾਂ ਨੇ ਕਿਹਾ ਉਹ ਬੜਕਾਂ ਤੇ ਬਹੁਤ ਮਾਰਦੇ ਸੀ, ਉਹ ਕਹਿੰਦੇ ਤੇ ਵੈਸੇ ਹੀ ਸੀਗੀਆਂ, ਉਹ ਤੇ ਅਸੀਂ ਡਰਾਉਣਾ ਚਾਹੁੰਦੇ ਸੀ ਸਾਨੂੰ ਦੋ ਸੀਟਾਂ ਹੋਰ ਮਿਲ ਜਾਣ। ਕੁਛ ਨਹੀਂ ਹੈ ਆਧਾਰ ਦੂਰ ਇਹਨਾਂ ਦਾ, ਕੁਛ ਨਹੀਂ ਹੈ। ਪਿਛਲੇ ਅੰਕੜੇ ਦੇਖ ਲਓ, ਕਿਤੇ ਪੁਆਇੰਟ ਫਾਈਵ ਪਰਸੈਂਟ, ਅੱਧਾ ਪਰਸੈਂਟ, ਕਿਤੇ ਕਿਤੇ ਇੱਕ ਵਾਰੀ ਤੇ ਨੋਟਾਂ ਤੋਂ ਵੀ ਥੱਲੇ ਇਹਨਾਂ ਨੂੰ ਵੋਟਾਂ ਪਈਆਂ ਇਹਨਾਂ ਦਾ। ਵੈਸੇ ਇੱਕ ਗੱਲ ਤੁਸੀਂ ਸੋਚੋ, ਮੈਂ ਲਾਸਟ ਗੱਲ ਕਹਿਣ ਲੱਗਾ ਕਿ ਸਾਡੇ ਪੰਜਾਬੀ ਪਤਾ ਨਹੀਂ ਇਹ ਕਿਹ ਕਿਸ ਚੀਜ਼ ਨੂੰ ਖਾ ਕੇ ਤੇ ਸੋਚਦੇ ਆ, ਜਾਂ ਉਹ ਜਿੱਥੋਂ ਦਾ Kejriwal ਹੈਗਾ ਉੱਥੇ ਉਹਨੂੰ ਕੋਈ ਵੋਟ ਨਹੀਂ ਪਾਉਂਦਾ, ਉਹਨੂੰ ਚੰਗੀ ਤਰ੍ਹਾਂ ਜਾਣਦੇ ਆ। ਸਾਡੇ ਹਨੇਰੀ ਚਲਾ ਦਿੰਦੇ ਆ ਜਦੋਂ ਵੋਟਾਂ ਪਾਉਂਦੇ ਆ। ਹੁਣ ਇਹ ਪਤਾ ਨਹੀਂ, ਇਹਨਾਂ ਨੂੰ ਸਮਝਣਾ ਚਾਹੀਦਾ ਸਾਡੇ ਵੀਰਾਂ ਭਰਾਵਾਂ ਨੂੰ, ਭਾਈ ਇੱਥੇ ਕੁਛ ਨਹੀਂ ਪਿਆ ਹੋਇਆ। ਠੀਕ ਹੈ, ਤੁਹਾਨੂੰ bhagwant mann ਚੰਗਾ ਲੱਗਾ, ਉਹਨੇ ਵੀ ਚੁਟਕਲੇ ਤੁਸੀਂ ਸੁਣ ਲਏ ਅਜੇ, ਹੁਣ ਚੁਟਕਲਿਆਂ ਨਾਲ ਢਿੱਡ ਨਹੀਂ ਭਰਨਾ ਤੁਹਾਡਾ। ਤੇ ਹੁਣ ਤੁਸੀਂ ਆਪਣਾ ਕੋਈ ਸਹੀ ਕਿਸਮ ਦੀ ਜਿਹੜੀ ਤੁਹਾਡੀ ਰਾਜਨੀਤੀ ਆ, ਜਿਹੜੇ ਪੰਜਾਬੀਆਂ ਦੇ ਸੁਭਾਅ ਨੂੰ, ਇੱਥੋਂ ਦੀਆਂ ਲੋੜਾਂ ਨੂੰ ਇੱਥੋਂ ਦੇ ਜਿਹੜਾ ਵਿਰਸੇ ਨੂੰ ਪ੍ਰਵਾਨਿਤ ਹੋਵੇ ਔਰ ਉਸ ਨੂੰ ਐਨਕਰੇਜ ਕਰੇ, ਅੱਗੇ ਤੋਰੇ, ਇੱਥੇ ਦੀਆਂ ਆਰਥਿਕ ਸੰਕਟ ਨੂੰ ਐਡਰੈਸ ਕਰੇ, ਉਹੋ ਜਿਹੀ ਰਾਜਨੀਤੀ ਲਿਆਉਣ ਦੀ ਲੋੜ ਆ ਪੰਜਾਬ 'ਚ।